ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਕਰੀ। ਸ਼ਕਰੀ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਠੱਠੀਆਂ ਮਹੰਤਾਂ ਬਿਲਕੁਲ ਨਾਲ ਲੱਗਦੇ ਪਿੰਡ ਆ ਦੋਸਤੋ। ਸਰਹਾਲੀ ਮੰਡ ਇੱਕ ਪਾਸੇ ਆ ਜਾਂਦਾ, ਠੀਕ ਆ। ਜੱਲੇਵਾਲ ਪਿੰਡ ਥੋੜੀ ਦੂਰੀ ਤੇ ਆ ਤੇ ਤਕਰੀਬਨ ਵੱਡੀ ਸਰਹਾਲੀ ਬਿਲਕੁਲ ਮੇਨ ਰੋਡ ਤੋਂ ਜੇਕਰ ਗੱਲ ਕਰ ਲਈਏ ਤੇ national highway, Amritsar national highway ਤੋਂ ਕੋਈ 3 ਕਿਲੋਮੀਟਰ ਜਿਹੜਾ ਹਟਵਾਂ ਜਿਹੜਾ ਦੋਸਤੋ ਪਿੰਡ ਹੈਗਾ ਸ਼ਕਰੀ, ਠੀਕ ਆ ਜੀ। ਬੁਰਜ ਰਾਏਕੇ, ਬੁਰਜ ਨੱਥੂਕੇ, ਇਹ ਵੀ ਪਿੰਡ ਜਿਹੜੇ ਆ ਥੋੜੀ ਥੋੜੀ ਦੂਰੀ ਤੇ ਅੱਗੇ ਰਹਿ ਜਾਂਦੇ ਆ, ਠੀਕ ਆ। ਵੀਰ ਗੁਰਭੇਜ ਦੇ ਘਰੋਂ ਦੋਸਤੋ ਅੱਜ ਵੀਡੀਓ ਆ। ਇਸ ਘਰੋਂ ਆਪਾਂ ਪਹਿਲਾਂ ਵੀ ਦੋ ਤਿੰਨ ਜਿਹੜੀਆਂ ਅਪਡੇਟ ਪਾਈਆਂ ਸੀਗੀਆਂ। ਪਸ਼ੂ ਵਪਾਰ ਦਾ ਕੰਮ ਆ, ਨਾਲ ਮੇਰੇ ਵੀਰ ਹੋਊਗਾ ਕੋਮਲ। ਸੋ ਪੂਰੀ ਗੱਲਬਾਤ ਆਪਾਂ ਉਹਨਾਂ ਤੋਂ ਇਨਫੋਰਮੇਸ਼ਨ ਜਿਹੜੀ ਆ ਦੋਸਤੋ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ 18 ਅਕਤੂਬਰ ਤਰੀਕ, ਤੁਸੀਂ ਡੇਟ ਨੋਟ ਕਰ ਸਕਦੇ ਹੋ ਦੋਸਤੋ। ਬਾਕੀ ਸ਼ਾਮ ਦਾ ਸਮਾਂ ਹੈ ਕੋਈ 4:30 ਵਜੇ ਦਾ। ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਦਿਖਾਉਣੇ ਆ। ਦੋ ਮੱਝਾਂ ਝੋਟੀਆਂ ਦਿਖਾ ਦਾਂਗੇ ਜੀ। ਦੋ ਮੱਝਾਂ ਨੇ ਬਿਲਕੁਲ ਤਾਜ਼ੀਆਂ ਸੂਈਆਂ ਤੇ ਦੋ ਵਹਿੜਾਂ ਨੇ, ਠੀਕ ਆ ਜੀ। ਦੋ ਵਹਿੜਾਂ ਨੇ, ਦੋਵੇਂ ਪਹਿਲੇ ਪਹਿਲੇ ਸੂਏ ਸੂਣੀਆਂ ਨੇ। ਦਿਨ ਹਜੇ ਲੈ ਜਾਣਗੀਆਂ, ਕੱਚੀਆਂ ਨੇ ਕੋਈ 20-20 ਦਿਨ। ਤੇ ਰੇਟ ਪੜਤਾ ਕਿੰਨਾ ਮਿਲਕ ਹਾਜ਼ਰ ਆ ਸੂਈਆਂ ਮੱਝਾਂ ਥੱਲੇ, ਉਹ ਪੂਰੀ ਗੱਲਬਾਤ ਆਪਾਂ ਵੀਰ ਕੋਮਲ ਦੇ ਨਾਲ ਕਰ ਲਾਂਗੇ। ਸੋ ਖਾਸ ਵਿਜ਼ਿਟ ਤੁਸੀਂ ਪਿੰਡ ਸ਼ਕਰੀ ਕਰਨੀ ਹੈਗੀ ਆ ਦੋਸਤੋ। ਆਓ ਕਰਦੇ ਹਾਂ ਗੱਲਬਾਤ। ਛੋਟੇ ਛੋਟੇ ਰੇਟ, ਨਿੱਕੇ ਨਿੱਕੇ ਮੁੱਲ ਹੋਣਗੇ, ਠੀਕ ਆ। ਬਾਕੀ ਜਿਹੜੇ ਵੀਰ ਨੂੰ ਪਸੰਦ ਆ ਲੱਗੂਗੀ ਜਿਹੜੀ ਵੀ ਚੀਜ਼, ਆਪਦੀ ਦੋ ਟਾਈਮ ਦੀ ਚਵਾਈ ਕਰ ਲਿਓ ਸੂਏ ਸੂਏ ਨਗਦੀ। ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਲਿਓ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਕੋਮਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਭਰਾ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ ਆ ਜੀ।
ਅੱਛਾ ਕੋਮਲ ਭਾਈ, ਇਸੇ ਤਰ੍ਹਾਂ ਚੱਲਦਾ ਰਹਿੰਦਾ ਪਸ਼ੂ ਵਪਾਰ ਦਾ ਕੰਮ?
ਹਾਂਜੀ ਹਾਂਜੀ, ਰੂਟੀਨ 'ਚ ਜ਼ਿਆਦਾ ਭਾਜੀ।
ਬਾਈ ਗੁਰਭੇਜ ਪਰ ਮੈਨੂੰ ਲੱਗਦਾ ਵੀ ਹੁਣ ਬਾਹਰ ਚਲੇ ਗਏ ਨੇ।
ਹਾਂਜੀ ਹਾਂਜੀ, ਬਾਹਰ ਚਲ ਗਏ ਭਾਜੀ।
ਠੀਕ ਆ।
ਹਾਂਜੀ।
ਤੇ ਤਕਰੀਬਨ ਚਲੋ ਵਪਾਰ ਦਾ ਕੰਮ ਤਾਂ ਤੁਹਾਡਾ ਵੈਸੇ ਕਾਫੀ ਟਾਈਮ ਤੋਂ ਹੀ ਕਰਦੇ ਆ, ਲੰਮੇ ਟਾਈਮ ਤੋਂ ਹੀ ਆ।
ਹਾਂਜੀ, ਲੰਮੇ ਟਾਈਮ ਤੋਂ ਚੱਲਦਾ ਆਪਣਾ ਕੰਮ ਭਾਜੀ।
ਤੇ ਨਗ ਇਸੇ ਤਰ੍ਹਾਂ ਕੋਈ ਦੋ ਦੋ ਚਾਰ ਚਾਰ ਨਗ ਆਏ ਹੁੰਦੇ ਆ?
ਹਾਂਜੀ, ਆਉਂਦੇ ਰਹਿੰਦੇ ਭਾਜੀ ਨਾਲ।
ਆਉਂਦੇ ਰਹਿੰਦੇ ਆ।
ਹਾਂਜੀ।
ਤੇ ਅੱਜ ਮਤਲਬ ਕਿ ਚਾਰ ਪਸ਼ੂ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਤਾਂ ਆਪਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਵਿਖਾ ਦੇਣੀਆਂ ਨੇ ਤੇ ਦੋ ਹੀ ਵਹਿੜਾਂ ਨੇ।
ਹਾਂਜੀ, ਚਾਰ। ਹਾਂਜੀ।
ਤੇ ਬਾਕੀ ਕੋਮਲ ਭਾਈ, ਪਸ਼ੂ ਜਿਹੜੇ ਵੀਰ ਨੇ ਕਿਸੇ ਨੇ ਘਰੇਲੂ ਰੱਖਣੇ ਆ, ਘਰੇ ਰੱਖਣਾ ਪਸ਼ੂ, ਪੂਰੀ ਭਰੋਸੇਯੋਗ ਆ ਚੀਜ਼ ਚਵਾਈਆਂ ਵਾਲੀਆਂ ਮੱਝਾਂ?
ਹਾਂਜੀ, ਤਸੱਲੀ ਯੋਗ ਆ ਜੀ, ਪੂਰੀ ਆਪਣੀ ਤਸੱਲੀ ਕੀਤੀ ਹੋਈ ਹੈ ਭਾਜੀ।
ਠੀਕ ਆ ਜੀ,
ਜਿਹੜਾ ਭੈਣ ਭਰਾ ਆਵੇ, ਆਪਦੀ ਚਾਰ ਡੰਗ ਪੰਜ ਡੰਗ ਆਪਣੀ ਵੱਲੋਂ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਜੀ।
ਠੀਕ ਆ ਜੀ।
ਹਾਂਜੀ।
ਸੋ ਦੋਸਤੋ ਇਸ ਘਰੋਂ ਪਹਿਲਾਂ ਆਪਾਂ ਜਿਹੜੀ ਅਪਡੇਟ ਪਾਉਂਦੇ ਰਹੇ ਆ, ਪਸ਼ੂ ਚੰਗੇ ਹੁੰਦੇ ਆ, ਜਾਇਜ਼ ਰੇਟ, ਵਾਜਬ ਰੇਟ ਹੁੰਦਾ ਤੇ ਕੁਝ ਕੁ ਸਮੇਂ ਬਾਅਦ ਜਿਹੜੇ ਪਸ਼ੂ ਸੇਲ ਹੋ ਜਾਂਦੇ ਆ ਕਿਉਂਕਿ ਰੇਟ ਪੜਤਾ ਜਿਹੜਾ ਬੜਾ ਜਾਇਜ਼ ਆ। ਅੱਛਾ ਕੋਮਲ ਭਾਈ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ।
ਹਾਂਜੀ ਭਾਜੀ।
ਇਸ ਮੱਝ ਦੀ ਡਿਟੇਲ ਜ਼ਰੂਰ ਦੇ ਦਿਓ ਵੀ ਸੂਆ ਕਿੰਨਵਾਂ ਝੋਟੀ ਸੂਈ ਆ।
ਦੂਜਾ ਸੂਆ ਸੂਈ ਆ ਭਾਜੀ ਇਹ।
ਦੂਜਾ ਸੂਆ।
ਹਾਂਜੀ, 4-5 ਦਿਨ ਦੀ ਸੂਈ ਹੋਈ ਹੈ।
ਅੱਛਾ ਜੀ,
ਤੇ ਹਾਂਜੀ, ਦੁੱਧ 8 ਕਿਲੋ ਪੱਕਾ ਹੈ ਥੱਲੇ, ਦੁੱਧ ਗਿਣ ਲੈ ਕੋਈ ਬੌਲਾ ਗਿਣ ਲੈ, ਜੋ ਮਰਜ਼ੀ ਗਿਣ ਲੈ ਜੀ।
ਠੀਕ ਆ ਜੀ।
ਹਾਂਜੀ।
ਬਲਕਿ ਚੌਂਕ ਦਿਨਾਂ ਦੀ ਸੂਈ ਥੱਲੇ।
ਹਾਂਜੀ, 4 ਕੁ ਦਿਨ ਦੀ ਸੂਈ ਹੈ ਜੀ।
ਠੀਕ ਆ ਜੀ। ਬੱਚਾ ਮਗਰ ਆ?
ਹਾਂਜੀ, ਮਗਰ ਹੈ ਜੀ ਕੱਟਾ ਜੀ ਮਗਰ।
ਠੀਕ ਆ। ਮਗਰ ਮੇਲ ਕਾਫ ਆ, ਮਗਰ ਕੱਟਾ ਦੋਸਤੋ ਬਿਲਕੁਲ ਆ, ਤੁਸੀਂ ਦੇਖ ਸਕਦੇ ਜੀ, ਠੀਕ ਆ। ਮਗਰ ਨੀਲੀ ਦੀ ਗੱਲ ਕਰਕੇ ਨੀਲੀ ਬਰੀਡ ਦੇ ਵਿੱਚ ਮਗਰ ਇਹ ਕੱਟਾ, ਠੀਕ ਆ ਜੀ। ਹੋ ਸਕਦਾ ਵੀ ਕਿਸੇ ਮਾਲੀ ਤੋਂ ਨੀਲੀ ਤੋਂ ਕ੍ਰਾਸ ਹੋਈ ਹੋਵੇ ਤੇ ਨੀਲੀ ਦਾ ਮਗਰ ਬੱਚਾ ਪਾਇਆ, ਮੇਲ ਕਾਫ ਆ, ਕੱਟਾ, ਠੀਕ ਆ। ਤੇ 8 ਕਿਲੋ ਦੁੱਧ ਜਿਹੜਾ ਦੋਸਤੋ ਕੋਈ ਵੀਰ ਮੰਨ ਲੇ, ਕੱਚਾ ਬੌਲਾ ਮੰਨ ਲੇ, ਚੌਂਕ ਦਿਨਾਂ ਦੀ ਸੂਈ ਦੇ ਥੱਲੇ।
ਤੇ ਕੋਮਲ ਬਾਈ, ਇਹਦੀ ਤੁਸੀਂ ਮੈਨੂੰ ਦਿਖਾਇਆ ਸੀਗਾ ਵੀ ਜਦੋਂ ਸੂਈ ਆ ਉਦੋਂ ਪ੍ਰੋਪਰ ਜੇਰ ਜੋਰ ਦੀ ਵੀਡੀਓ ਵੀ ਹੈਗੀ ਆ।
ਹਾਂਜੀ, ਜੇਰ ਦੀ ਵੀਡੀਓ ਹੈਗੀ ਭਾਜੀ ਆਪਣੇ ਕੋਲ। ਤੇ ਭਾਜੀ ਇੱਕ ਗੱਲ ਹੈਗੀ, ਇਹਦੇ ਨਾ ਚੋਣ ਲੱਗਾ ਮਾੜਾ ਜਿਹਾ ਗੱਡੀ ਇੱਕ ਚੋਕਰ ਪਾਉਣਾ ਪੈਂਦਾ ਥੋੜਾ ਜਿਹਾ।
ਬਿਲਕੁਲ। ਅੱਛਾ ਜੀ।
ਹਾਂਜੀ, ਚੋਕਰ ਪਾ ਕੇ ਮਿਲਦੀ ਹੈ, ਪਿਛਲੇ ਸੂਏ ਤੋਂ ਗਿੱਜੀ ਇਦਾਂ ਹੀ।
ਅੱਛਾ, ਗੇ ਜੀ ਉਸੇ ਤਰ੍ਹਾਂ ਦੀ ਆ, ਪਰ ਕੋਈ ਦਿੱਕਤ ਨਹੀਂ ਆਉਂਦੀ ਦੋਵੇਂ ਟਾਈਮ ਹੱਸ ਕੇ?
ਹਾਂਜੀ, ਗੇ ਜੀ ਇਸ ਤਰ੍ਹਾਂ ਦੀ ਹੈ, ਕੋਈ ਦਿੱਕਤ ਨਹੀਂ ਹੋਊਗੀ ਭਾਜੀ, ਪੋਲੀ ਹੋਊਗੀ, ਚਵਾ ਇੱਕ ਨੰਬਰ ਹੋਊਗਾ।
ਠੀਕ ਆ।
ਹਾਂਜੀ, ਤਸੱਲੀਆਂ ਪੂਰੀ ਸੀਲ ਆ, ਕੋਈ ਠੰਡੀ ਨਹੀਂ, ਕੋਈ ਉਹੋ ਜਿਹੀ ਨਹੀਂ, ਜਿੱਦਾਂ ਮਰਜ਼ੀ ਬਈ ਜਾਓ, ਲੈ ਇੱਧਰ ਦੀ ਬਹਿ ਜਾਓ, ਇੱਧਰ ਦੀ ਬਹਿ ਜਾਓ, ਜਿੱਧਰ ਦੀ ਮਰਜ਼ੀ ਬਹਿ ਜਾਓ, ਗੱਲ ਹੀ ਕੋਈ ਨਹੀਂ।
ਲਓ ਜੀ, ਲਓ ਜੀ, ਠੀਕ ਆ ਜੀ। ਬਿਲਕੁਲ ਠੰਡੀ ਆ, ਸੀਲ ਸਾਊ ਆ।
ਠੰਡੀ ਆ, ਉਹ ਆਦਤ ਪਈ ਆ ਭਾਜੀ ਇੱਕ।
ਇੱਕੋ ਇੱਕ ਗੱਲ ਆ ਵੀ ਦੋਸਤੋ, ਨਾਲ ਹੀ ਬੱਚਾ ਬਿਲਕੁਲ ਛੱਡ ਦਈਦਾ ਤੇ ਨਾਲ ਹੀ ਅੱਗੇ ਬਿਲਕੁਲ ਚੋਕਰ ਪਾ ਦਈਦਾ, ਠੀਕ ਆ।
ਹਾਂ, ਮਾੜਾ ਜਿਹਾ ਚੋਕਰ ਪਾਉਣਾ ਪੈਂਦਾ ਭਾਜੀ,
ਤੇ ਆਰੇ 'ਚ ਪਸ਼ੂ ਲੱਗ ਜਾਂਦਾ। ਕਈ ਵਾਰ ਪਸ਼ੂ ਨੂੰ ਜਿਹੜੀ ਆ ਥੋੜ੍ਹੀ ਅੱਗੋਂ ਗਜਾਇਆ ਉਸ ਤਰੀਕੇ ਨਾਲ ਜਾਂਦਾ। ਕਈ ਵਾਰ ਨੋਰਮਲ ਆਪਣੇ ਜ਼ਿਮੀਂਦਾਰਾਂ ਜਾਂ ਨੋਰਮਲ ਘਰੇਲੂ ਘਰਾਂ ਦੇ ਵਿੱਚ ਪਸ਼ੂ ਹੁੰਦੇ ਆ, ਥੋੜ੍ਹੀ ਗੇਜ ਉਸ ਤਰ੍ਹਾਂ ਦੀ ਪਾ ਲਈਦੀ ਆ, ਉਹ ਫਿਰ ਕਿਤੇ ਨਾ ਕਿਤੇ ਕੰਟੀਨਿਊਜ਼ ਉਸ ਤਰ੍ਹਾਂ ਹੀ ਚੱਲਦੀ ਰਹਿੰਦੀ ਆ। ਬਾਕੀ ਥਣ ਥੁਣ ਦੀ ਸ਼ੇਪ ਤੁਸੀਂ ਵੇਖੋ, ਸਪੇਸ ਵਿੱਚ ਕੋਈ 5-5 4-4 ਇੰਚ ਜਿਹੜੀ ਵਿੱਚ ਸਪੇਸ ਆ ਥਣਾਂ ਦੀ, ਮੁੱਠੀ ਥਣ ਆ। ਤੇ ਖੋਲ ਕੇ ਤੋਰ ਕੇ ਨੂੰ ਆਪਾਂ ਦਿਖਾਉਣੇ ਆ ਤੁਹਾਨੂੰ। ਲਓ ਜੀ, ਠੀਕ ਹੈ। ਹਾਈਟ ਦੀ ਮੀਡੀਅਮ ਆ, ਬਾਕੀ ਸੁਥਰੀ ਪੂਰੀ ਆ, ਸਾਫ ਸੁਥਰੀ ਆ। ਫੇਸ ਕੁਆਲਿਟੀ ਤੁਸੀਂ ਵੇਖੋ, ਸਿੰਗਾਂ ਸੁੰਗਾਂ ਦੀ ਬਣਤਰ ਚੰਗੀ ਆ, ਠੀਕ ਆ। ਤੇ ਪਤਲੇ ਪਿੰਡੇ ਦੇ ਵਿੱਚ ਆਹ ਦੇਖੋ ਜੀ,
ਲਾਗਾ ਨਾ ਫੜ ਜਾ।
ਠੀਕ ਆ। ਸੋ ਚੰਗੇ ਪਿੱਠ ਪੁੜੇ ਦੀ ਆ। ਬਾਕੀ ਅੰਦਾਜ਼ਾ ਤੁਸੀਂ ਲਾ ਲਿਓ, ਆਈਡੀਆ ਇੱਕ ਹੈਗਾ ਵੀ ਮੀਡੀਅਮ ਹਾਈਟ ਦੇ ਵਿੱਚ ਤੇ ਬਿਲਕੁਲ ਚੰਗੇ ਪਿੱਠ ਪੁੜੇ ਦੀ ਆ, ਰਾਜੀ ਆ। ਬਾਕੀ ਨਾਰਮਲੀ ਸੂਹ ਦੇ ਵਿੱਚ ਆਇਆ ਪਸ਼ੂ ਆ, 2, 4, 5, 7 ਦਿਨਾਂ ਦੇ ਵਿੱਚ ਆਪਾਂ ਨਾਰਮਲੀ ਦੇਖਦੇ ਹਾਂ ਵੀ ਸਿੱਧਾ ਸੁੱਧਾ ਹੋਣ ਦੇ ਵਿੱਚ ਹੀ ਲੱਗ ਜਾਂਦੇ ਆ ਸਮਾਂ, ਠੀਕ ਆ। ਤੋਰ ਲਿਓ ਜੀ, ਹਾਂਜੀ ਤੋਰ ਲਓ ਜੀ, ਠੀਕ ਆ। 8 ਕਿਲੋ ਜਿਹੜਾ ਬਿਲਕੁਲ ਦੁੱਧ ਜਿਹੜਾ ਦੋਸਤੋ 8 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਤੇ ਅੱਛਾ ਕੋਮਲ ਭਾਈ, ਕੀ ਇਹਦਾ ਮੁੱਲ ਕਿੰਨਾ?
ਮੁੱਲ ਭਾਜੀ ਜਿੰਨਾ 71 ਕਰਾ ਲਓ, 72 ਕਰਾ ਲਓ, ਆਪਾਂ ਜੈਸਨ ਹੋਈ ਆ 62,000 ਤੇ 200 ਰੁਪਈਆ ਛੋੜ ਹੀ ਹੋਣੀ ਆ ਜੀ।
ਹਾਂ ਹਾਂਜੀ, 62 ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ 62,000 ਚ ਛੋੜੀਏ। ਬਾਕੀ ਚਵਾਈ ਚ ਵੀ ਭੂਰ ਛੱਟਾ ਕਿਸੇ ਤਰ੍ਹਾਂ ਦਾ ਕੋਈ?
ਕਿਸੇ ਤਰ੍ਹਾਂ ਦਾ ਨਹੀਂ ਹੋਊਗਾ ਭਾਜੀ, ਚਾਰ ਡੰਗ ਕੋਈ ਚੋ ਕੇ ਤਸੱਲੀ ਕਰੇ ਆਪਦੀ।
ਠੀਕ ਹੈ ਜੀ। ਲਓ ਵੀ ਦੋਸਤੋ, 2 ਟਾਈਮ ਚੋਲੇ ਵੀਰ ਕੋਈ 3 ਟਾਈਮ ਚੋਲੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਇੱਕ ਨੰਬਰ ਚਵਾਈ ਹੈ, ਧਾਰ ਧੂਰ ਬਿਲਕੁਲ ਓਕੇ ਰਿਪੋਰਟ, ਠੀਕ ਆ। ਤੇ 62,000 ਲੈ ਦੇ ਆ। ਬਾਕੀ ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਹੋਈ ਮੌਕੇ ਤੇ ਹੋਰ ਹੋ ਜਾਊਗਾ ਮਾਨਤਾਨ, ਠੀਕ ਆ ਜੀ। ਤੇ 62,000 ਮੁੱਲ ਆ, ਜਾਇਜ਼ ਰੇਟ ਆ ਦੋਸਤੋ, ਬਾਕੀ ਪਸੰਦ ਆਊਗੀ ਤੁਹਾਨੂੰ, ਠੀਕ ਆ। ਮਗਰ ਮੇਲ ਕਾਫ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਅਗਲੀ ਮੱਝ ਤੁਹਾਨੂੰ ਦਿਖਾਉਣੀ ਆ, ਵੱਡੇ ਕੱਦ ਕਾਠ ਦੀ ਆ, ਬਿਲਕੁਲ ਪਤਲੇ ਪਿੰਡੇ ਦੀ, ਤਾਜ਼ੀ ਸੂਈ ਆ। ਦੋਵੇਂ ਮੈਨੂੰ ਲੱਗਦਾ ਵੀ ਇਕੱਠੀਆਂ ਸੂਈਆਂ, ਗੜ ਪਿਛੜੀ ਹੈ। ਤੇ ਗੁਰਪੇਜ ਆਪਣਾ ਬਾਈ ਕੋਮਲ ਕਿੰਨਵਾਂ ਸੂਆ ਇਹਦਾ?
ਇਹ ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ।
ਹਾਂ,
ਤੇ ਹਾਂਜੀ ਭਾਜੀ, ਇਹ ਮੇਰਾ ਦੀ 7-8 ਦਿਨ ਦੀ ਸੂਈ ਆ ਜੀ।
ਹਫਤੇ ਦੇ ਅੰਦਰ ਬਾਹਰ ਹੀ ਹੈ ਨਾ, ਹਫਤਾ ਕਾ।
ਹਾਂਜੀ, ਅੰਦਰ ਬਾਹਰ ਹੀ ਸੂਈ ਆ ਜੀ। ਤੇ ਇਹ ਥੱਲੇ 8 ਕਿਲੋ ਦੁੱਧ।
8 ਕਿਲੋ।
ਹਾਂਜੀ।
ਠੀਕ ਹੈ ਜੀ। ਸੂਆ ਕਿੰਨਾ ਹੈ?
ਸੂਆ ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਆਪਣੇ ਨੂੰ ਦੰਦ ਖੁਰ ਦੀ ਮੈਂ ਕਾਇਮ ਆ ਜੀ ਐਨ ਪੂਰੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਜੀ, ਤੀਜਾ ਸੂਆ ਕੋਈ ਵੀਰ ਮੰਨ ਲਏ, ਕੋਈ ਚੌਥਾ ਮੰਨ ਲਏ, ਠੀਕ ਆ। ਆਹ ਅਡਰ ਕੁਆਲਿਟੀ ਹੈ ਦੋਸਤੋ, ਤੇ ਮਗਰਲੇ ਥਣ ਥੋੜੀ ਜਿਹੀ ਸਪੇਸ ਘੱਟ ਰੱਖਦੀ ਹੈ ਨਾ।
ਸਪੇਸ ਰਾ ਘੱਟ ਰੱਖਦੇ ਆ ਸੰਧੂ ਸਾਹਿਬ, ਆਪਾਂ ਬੱਚਾ ਲਾ ਕੇ ਹੁਣੇ ਦਿਖਾ ਦਿੰਦਾ ਜੀ।
ਬਿਲਕੁਲ ਜੀ।
ਹਾਂਜੀ।
ਤੇ ਬੱਚਾ ਮਗਰ ਇਹੋ ਹੀ ਹੈ ਕੱਟਾ?
ਹਾਂਜੀ, ਕੱਟਾ ਜੀ।
ਆਹ ਲਓ ਜੀ, ਇਹ ਮਗਰ ਜਿਹੜਾ ਮੇਲ ਕਾਫ ਕੱਟਾ, ਠੀਕ ਹੈ ਜੀ। ਦੋ ਮੱਝਾਂ ਦੇ ਮਗਰ ਦੋਸਤੋ ਨੀਲੀ ਰਾਵੀ ਦੇ ਵਿੱਚ ਕੱਟੇ ਆ, ਠੀਕ ਆ। ਦੋਵੇਂ ਮੇਲ ਕਾਫ ਨੇ ਇਹਨਾਂ ਮੱਝਾਂ ਦੇ ਮਗਰ। ਤੇ ਹੁਣ 8 ਕਿਲੋ ਦੁੱਧ ਆਪਾਂ ਚਵਾ ਦਾਂਗੇ, ਹਨਾ?
ਹਾਂਜੀ, 8 ਕਿਲੋ ਦੁੱਧ ਰੈਡੀ ਹੈ ਜੀ।
ਤੇ ਚਬਾਈ ਚਬੂਈ ਚੰਗੀ ਨਿਕਲੀ ਇਹਦੀ?
ਚਵਾਈ ਸੰਧੂ ਸਾਹਿਬ ਇੱਕ ਨੰਬਰ ਹੋਊਗੀ।
ਠੀਕ ਆ ਜੀ।
ਹਾਂਜੀ।
ਲਓ ਵੀ ਸੂਆ ਦੋਸਤੋ ਤੀਸਰਾ ਮੰਨ ਲਿਓ, ਚੌਥਾ ਮੰਨ ਲਿਓ, ਠੀਕ ਆ। ਪੂਰਾ ਵੇਰਵਾ ਤੁਹਾਨੂੰ ਵੀਰ ਨੇ ਦੇਤਾ, ਖੋਲ ਕੇ ਤੋਰ ਦਿੰਦੇ ਆ, ਠੀਕ ਆ। ਤੇ ਬੇਸ਼ੱਕ ਬੱਚਾ ਲਾ ਕੇ ਦੋਸਤੋ ਆਪਾਂ ਕੁਝ ਧਾਰਾਂ ਮਾਰ ਕੇ ਵੀ ਦਿਖਾ ਦਾਂਗੇ। ਅਗਲੇ ਥਣਾਂ ਦੀ ਸੱਜੀ ਖੱਬੀ ਬਹਿਣੀ ਦੀ ਜਿਹੜੀ ਆ ਸਪੇਸ ਬੇਸ਼ੱਕ 2-2 4-4 ਇੰਚ ਹੈਗੀ ਆ, ਪਰ ਜਿਹੜੇ ਮਗਰਲੇ ਥਣ ਆ ਸੱਜੀ ਖੱਬੀ ਬਹਿਣੀ ਦੇ, ਉਹ ਸਪੇਸ ਕੋਈ 1-1 1.5 ਇੰਚ ਹੈਗੀ ਆ। ਪਸਮਾ ਹੋਣ ਤੋਂ ਬਾਅਦ ਵੀ ਥਣ ਆਪਾਂ ਪ੍ਰੋਪਰ ਦਿਖਾ ਦਾਂਗੇ ਤੁਹਾਨੂੰ। ਆਹ ਦੇਖੋ ਜੀ, ਠੀਕ ਹੈ ਜੀ। ਹਾਂ, ਤੋਰ ਲਈਏ।
ਮੂੰਹ ਖੋਲੀ ਮੈਂ, ਮੂੰਹ ਖੋਲ ਆ ਦਿਖਾਇਓ ਸੰਧੂ ਸਾਹਿਬ, ਇਹ ਨਾ ਕੋਈ ਆਖੇ ਵੀ ਦੰਦ ਵੀ ਨਹੀਂ ਖਾਣੀ, ਮੂੰਹ 'ਚ ਆਖਣੀ ਐਵੇਂ ਆਖੀ ਜਾਂਦੇ ਆ।
ਆਹ ਲਓ ਲਓ ਜੀ, ਠੀਕ ਆ।
ਦੰਦ ਖੁਰ ਦੀ ਕਾਇਮ ਹੈ।
ਵੀ ਪੂਰੇ ਆਪਾਂ ਕਹਿ ਦਿੰਦੇ ਵੀ ਕੁਹਾੜਿਆਂ ਵਰਗੇ ਹੈ।
ਹਾਂਜੀ, ਕੁਹਾੜਿਆਂ ਵਰਗੇ।
ਬਿਲਕੁਲ ਜੀ। ਸੋ ਵੀ ਜੋ ਦੋਸਤੋ ਜਿੰਨੀ ਕੁ ਤਸੱਲੀ ਕਰਵਾ ਸਕਦੇ ਆ ਉਨੀ ਕੁ ਜ਼ਰੂਰ ਓਨਰ ਵੀ ਅੱਗੋਂ ਕਰਾਉਂਦੇ ਆ, ਤੇ ਆਪਣਾ ਵੀ ਫਰਜ਼ ਬਣਦਾ ਬਿਲਕੁਲ ਚੀਜ਼ ਤੁਹਾਡੇ ਬਿਲਕੁਲ ਸਾਹਮਣੇ ਰੂਬਰੂ ਕੀਤੀ ਜਾਵੇ, ਠੀਕ ਆ। ਤੇ ਇਹਦਾ ਕੋਮਲ ਬਾਈ ਕੀ ਮੁੱਲ ਕਰਦੇ ਆ?
ਇਹਦਾ ਸੰਧੂ ਸਾਹਿਬ ਭਾਵੇਂ 60 ਕਰਾ ਲਓ, ਭਾਵੇਂ ਜੋ ਮਰਜ਼ੀ ਕਰਾ ਲਓ, ਇਹਦੀ 52,000 ਤੋਂ 200 ਰੁਪਇਆ ਛੋੜ ਹੀ ਹੋਣੀ ਜੀ।
ਆ 52 ਚੋਂ।
ਹਾਂਜੀ, ਛੋੜ ਹੀ ਹੋਣੀ।
ਠੀਕ ਹੈ ਜੀ, 52,000 ਦੇ ਵਿੱਚੋਂ ਛੋਟ ਹੋ ਜੂਗੀ ਦੋਸਤੋ, ਠੀਕ ਆ। ਮੱਝ ਵੱਡੀ ਆ, ਹਾਈਟ ਕੱਦ ਚੰਗਾ। ਬਾਕੀ ਜਿਹੜੀ ਵੀਰ ਅੱਗੇ ਕੋਈ ਵੀ ਵੀਰ ਭੈਣ ਭਰਾ ਜਿਹੜਾ ਕਿ ਚੰਗੀ ਸਾਂਭ ਸੰਭਾਲ ਕਰ ਲੂਗਾ, ਤਾਜ਼ੀ ਸੂਈ ਆ, ਚੰਗੀ ਹੱਥ ਉੱਤ ਤੁਸੀਂ ਫੇਰ ਲਓਗੇ, ਚੰਗੀ ਸੇਵਾ ਕਰ ਲਓਗੇ, ਭਰ ਜੂਗੀ ਪੂਰੀ, ਠੀਕ ਆ। ਮੱਝ ਭਰ ਗਈ, ਹੋਰ ਡਬਲ ਲੱਗੂਗੀ। ਸੋ ਬਿਲਕੁਲ ਪਤਲੇ ਪਿੰਡੇ ਦੀ ਆ, ਠੀਕ ਆ।
ਹਾਂ ਸਰ, ਮੈਂ ਕਿ ਛੱਡੀ ਬੱਚਾ ਮਾੜਾ, ਛੱਡੀ ਬੱਚਾ ਮਾੜਾ।
ਹਾਂ, ਲਾ ਦਿਓ ਬੱਚਾ, ਕੋਈ ਨਹੀਂ, ਛੱਡ ਦਿਓ। ਆ ਲਓ ਜੀ, ਠੀਕ ਹੈ ਜੀ। ਸੋ ਬਿਲਕੁਲ ਰੇਟ ਜਿਹੜਾ ਦੋਸਤੋ ਵੀਰ ਨੇ ਬਿਲਕੁਲ ਜਾਇਜ਼ ਜੈਨੂਅਨ ਰੇਟ ਆ, 52,000 ਦੇ ਵਿੱਚੋਂ ਕੋਈ ਮਾਨਤਾਨ ਹੋ ਜਾਊਗਾ, ਠੀਕ ਆ।
ਆ ਦੇਖੋ ਹੁਣ ਪਸਮਾ ਕੇ ਗੈਪ ਬਣ ਗਿਆ ਬਹੁਤ।
ਆਹ ਦੇਖੋ, ਠੀਕ ਆ। ਬਾਕੀ ਆ ਪਸਮਨ ਤੋਂ ਬਾਅਦ ਜਿਹੜਾ ਸਪੇਸ ਆ ਆਪਸੀ ਥਣਾਂ ਦਾ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਫਿਰ ਵੀ ਕੋਈ ਇੰਚ ਇੰਚ ਜਿਹੜਾ ਦੋਸਤੋ ਸਪੇਸ ਹੈਗਾ ਹੈ, ਠੀਕ ਆ। ਤੇ ਬਾਕੀ ਜਿੰਨਾ ਕਿ ਨਾਲ ਜੋੜ ਕੇ ਪਸ਼ੂ ਰੱਖਦੇ ਆ ਥਣ, ਉਹ ਵੀ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾਤਾ। ਚੰਗੀ ਚਵਾਈ ਆ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਕੋਈ ਆਪਦਾ ਵੀਰ ਦੋ ਡੰਗ ਚਵਾਈ ਕਰਕੇ ਤਸੱਲੀ ਕਰ ਲੇ, ਠੀਕ ਆ। ਤੇ ਅੱਛਾ ਕੋਮਲ ਬਾਈ, ਇਸ ਤੋਂ ਅੱਗੇ, ਠੀਕ ਆ, ਆਹ ਦੋ ਵਹਿੜਾਂ ਨੇ, ਠੀਕ ਹੈ, ਦੋਵੇਂ ਪਹਿਲੇ ਪਹਿਲੇ ਸੂਏ ਆ, ਠੀਕ ਹੈ, ਦੋਵੇਂ 20-20 ਦਿਨ, ਠੀਕ ਆ, 20-20 ਦਿਨ ਦਾ ਸਮਾਂ ਦੋਨੋਂ ਲੈ ਜਾਣਗੀਆਂ।
ਹਾਂਜੀ, ਆ ਬੱਚੀ। ਹਾਂਜੀ, ਪਹਿਲੇ ਪਹਿਲੇ ਸੂਏ ਦੋਵੇਂ ਜੀ, ਕੱਚੀਆਂ 20-20 ਦਿੰਦੀਆਂ ਸੰਧੂ ਸਾਹਿਬ ਇਹ। ਹਾਂਜੀ ਹਾਂਜੀ ਹਾਂਜੀ।
ਤੇ ਪਹਿਲੇ ਪਹਿਲੇ ਸੂਏ ਦੋਸਤੋ, ਠੀਕ ਆ।
ਬਾਕੀ ਠੰਡੀਆਂ ਸੀਲਾ, ਕੋਈ ਚੱਕਰ ਨਹੀਂ ਉਹ ਜਾਨੀ, ਜਿੱਦਾਂ ਮਰਜ਼ੀ ਲਾਏ ਪਈਆਂ ਹੁੰਦਾ ਪੂਰੀਆਂ।
ਆਹ ਦੇਖੋ, ਠੀਕ ਆ, ਹਾਂ ਵੀ 20 ਕੁ ਦਿਨ ਦਾ ਆਈਡੀਆ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ। ਤੇ ਕੱਦ ਕੁੱਦ ਇਸ ਵੱਛੀ ਦੀ ਗੱਲ ਕਰ ਲਈਏ ਤੇ ਵੱਡੀ ਹਾਈਟ ਆ, ਸੋਹਣੀ ਹਾਈਟ ਆ, ਕਿਉਂਕਿ ਅੱਗੇ ਕਈ ਵਾਰ ਦਰਮਿਆਨੀ ਨੋਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਆਉਂਦੇ ਆ, ਠੀਕ ਆ, ਵਪਾਰ ਦੀ ਲਾਈਨ ਆ। ਅੱਗੇ ਜਿਹੜਾ ਵੀਰ ਕੋਈ ਚੰਗੀ ਸੇਵਾ ਕਰ ਲੂਗਾ, ਬਿਲਕੁਲ ਚੰਗੀ ਸੇਵਾ ਜਿਹੜੀ ਦੋਸਤੋ, ਬਿਲਕੁਲ ਪਿੰਡਾ ਪੁੰਡਾ ਪੂਰਾ ਭਰ ਗਈ ਤੇ ਵੱਛੀ ਨੇ ਪਹਿਲਾ ਸੂਆ ਸੂਣਾ। ਬਾਕੀ ਸਪੇਸ ਜਿਹੜੀ ਆ ਤੁਹਾਨੂੰ ਜ਼ਰੂਰ ਦਿਖਾਉਣੇ ਆ, ਤੇ ਹੈ ਠੰਡੀ ਸੀਲ ਸਾਊ ਆ। ਆਹ ਵੇਖੋ, ਠੀਕ ਹੈ, ਲਿਆਓ ਜੀ, ਤੋਰ ਦਈਏ, ਕੋਈ ਨਹੀਂ, ਲਿਆਓ, ਠੀਕ ਹੈ।
ਸਰੋਂ ਖੋਲੀ।
ਆਹ ਦੇਖੋ ਜੀ, ਆਹ ਵੇਖੋ ਜੀ, ਠੀਕ ਆ, ਵੀ ਸੀਲ ਸਾਊ ਆ, ਵੀ ਜਿੱਦਾਂ ਮਰਜ਼ੀ ਬੈਠ ਕੇ ਵੀ ਆਹ ਵੇਖੋ ਤਸੱਲੀ ਕਰੀ ਜਾਓ, ਠੀਕ ਆ। ਬਾਕੀ ਥਣ ਵੀ ਪੂਰਾ ਮੁੱਠੀ ਮੁੱਠੀ ਥਣ ਕੱਢੂਗੀ, ਵੀ ਕੋਈ ਇਹ ਨਹੀਂ ਹੋਊਗਾ ਵੀ ਯਾਰ ਦੋਸਤੋ ਵੀ ਪਹਿਲਾ ਸੂਆ ਸੂਣਾ ਤੇ ਥਣ ਛੋਟਾ ਜਿਹਾ ਹੋਊਗਾ, ਠੀਕ ਆ। ਵੈੜ ਇੱਕ ਖਾਸੀਅਤ ਹੁੰਦੀ ਵੀ ਵੈੜ ਦਾ ਜਿਹੜਾ ਦੋਸਤੋ ਥਣ ਪ੍ਰੋਪਰ ਸਹੀ ਹੋਣਾ ਚਾਹੀਦਾ, ਮੁੱਠੀ ਥਣ ਹੋਵੇ ਤੇ ਫੇਰ ਹੀ ਚਵਾਈ ਹੁੰਦੀ ਹੈ ਚੰਗੀ ਤਰ੍ਹਾਂ, ਠੀਕ ਆ। ਬਾਕੀ ਨੋਰਮਲ ਤੁਸੀਂ ਆਪ ਹੀ ਦੇਖ ਲਓ, ਠੀਕ ਆ ਜੀ। ਹਜੇ ਲਾਏ ਪਈ ਆ ਪੂਰਾ ਜਿਹੜਾ ਦੋਸਤੋ ਹਵਾਨਾ ਜਦੋਂ ਬਣਾ ਕੇ ਤਿਆਰ ਹੋ ਗਈ, ਸੂਣ ਤੋਂ ਬਾਅਦ ਪਸਮਾ ਦੀ ਗੱਲ ਕਰ ਲਈਏ ਤੇ ਮੁੱਠੀ ਮੁੱਠੀ ਥਣ ਜਿਹੜਾ ਚਵਾਈ ਆ, ਹੱਥੀ ਬਿਲਕੁਲ ਚਵਾਈ ਵਾਲਾ ਥਣ ਆ, ਠੀਕ ਆ। ਇਹਦਾ ਮੁੱਲ ਕੀ ਰਹੂਗਾ ਕੋਮਲ ਬਾਈ?
ਇਹਦਾ ਸੰਧੂ ਸਾਹਿਬ 22 ਕਰ ਲਈਏ, 23 ਕਰ ਲਈਏ, ਇਹ 19,000 ਤੋਂ ਜੱਸ ਨਹੀਂ ਹੋਣੀ ਹੈ ਜੀ।
ਹਾਂ, 19 ਚੋਂ, ਠੀਕ ਹੈ ਜੀ।
ਹਾਂਜੀ
19,000 ਦੇ ਵਿੱਚੋਂ ਵੀਰਾਂ ਦਾ ਵੀ ਹਾਂ ਨਾ ਹੀ ਹੋਊਗੀ, ਠੀਕ ਆ ਜੀ, ਯੈਸ ਨੋ ਹੀ ਆ, ਠੀਕ ਆ। ਬਾਕੀ ਵੱਛੀ ਤੁਸੀਂ ਵੇਖ ਲਈ ਆ, ਪਹਿਲਣ ਵੱਛੀ ਨੇ ਸੂਣਾ, ਠੀਕ ਆ। ਤੇ ਇਸ ਤੋਂ ਬਾਅਦ ਅਗਲੀ ਆਪਣੇ ਕੋਲ ਜਿਹੜੀ ਆਹ ਵੱਛੀ ਹੈ,
ਹਾਂਜੀ, ਇਹ ਦੋ ਦੰਦ ਹੈ ਸੰਧੂ ਸਾਹਿਬ ਵੱਛੀ ਇਹ।
ਦੋਂਦੀ ਹੈ, ਠੀਕ।
ਹਾਂਜੀ, ਬਹੁਤ ਸੀਲ ਠੰਡੀ ਹੈ ਜੀ ਇਹ ਵੀ।
ਲਓ ਜੀ,
ਆਹ ਦੇਖੋ, ਆਰਡਰ ਬਹੁਤ ਬਣਾਉਂਗੀ ਇਹ।
ਆਹ ਕਰੋ ਚੈੱਕ ਜੀ, ਠੀਕ ਆ। ਵੀ ਢਿੱਲ ਢੁੱਲ ਬਹੁਤ ਜ਼ਿਆਦੀ ਆ, ਆਹ ਵੇਖੋ।
ਬਾਕੀ ਢਿੱਲ ਢੁੱਲ ਬਹੁਤ ਜ਼ਿਆਦੀ ਹੈ। ਇਹ ਕਰਮਾਂ ਵਾਲੀ ਵੀ ਕਹਿੰਦੇ ਪਹਿਲਾਂ ਹੀ ਬਹੁਤ ਕੰਮ ਖਿੱਚੀ ਜਾਂਦੀ।
ਵੀ ਦੋਵੇਂ ਜੋੜੀ ਮਤਲਬ ਹੈ ਨਾ ਬਾਈ, ਵੀ ਦੋਵੇਂ ਜੋੜੀ 20-20 ਦਿਨ ਲੈਂਦੀ ਹੈ।
ਹਾਂਜੀ ਹਾਂਜੀ, 20 20 ਦਿਨ।
ਵੀ ਜੇਕਰ ਕਿਸੇ ਵੀਰ ਨੇ ਇਕੱਠੀਆਂ ਵੀ ਪਾਉਣੀਆਂ ਨੇ, ਉਹ ਵੀ ਆਪਦੀ ਵੰਡ ਲਾ ਸਕਦਾ, ਤੇ ਵੀ ਕਈ ਨਾ ਕਿਰਾਇਆ ਭਾੜਾ ਬਚ ਜਾਂਦਾ, ਵੀ ਦੋਵੇਂ ਦਾ ਸੌਦਾ ਬੰਦਾ ਮਾਰ ਲਏ ਤੇ ਉਹ ਵੀ ਵਧੀਆ ਗੱਲ ਆ।
ਹਾਂਜੀ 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 ਹਾਂਜੀ
ਤਾਂ ਸਿੰਗਲ ਸਿੰਗਲ ਦਾ ਵੀ ਰੇਟ ਆਪਾਂ ਦੱਸਾਂਗੇ, ਤੇ ਜੇਕਰ ਦੋਵੇਂ ਨੇ ਕਿਸੇ ਜੋੜੀ ਪਾਉਣੀ ਹੋਈ ਤਾਂ ਉਹਦਾ ਰੇਟ ਵੀ ਆਪਾਂ ਦੱਸ ਦਿੰਦੇ ਹਾਂ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਲਿਆਓ ਖੋਲ ਲਓ ਜੀ। ਬਿਲਕੁਲ ਦੋਂਦੀ ਚੋਂ ਜਿਹੜੀ ਦੋਸਤੋ ਇਹ ਵੱਛੀ ਹੈ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਛੋਟਾ ਬਿਲਕੁਲ ਕੋਈ ਇੱਕ ਇੱਕ ਡੇਢ ਡੇਢ ਇੰਚ ਜਿਹੜੇ ਆ ਨਿੱਕੇ ਨਿੱਕੇ ਜਿਹੇ ਸਿੰਗ ਜ਼ਰੂਰ ਹੈਗੇ ਆ, ਠੀਕ ਆ। ਬਾਕੀ ਹੈ ਠੰਡੀ ਸੀਲ ਆ, ਸੀਲ ਸਾਊ ਆ ਪੂਰੀ, ਤੇ ਰਾਜੀ ਆ, ਵਜਨ ਲੋੜ ਵਾਲੀ ਆ ਪੂਰੀ ਵੱਛੀ, ਠੀਕ ਆ ਜੀ। ਨਿੱਗਰ ਆ, ਜਿੰਨੀ ਹੈਗੀ ਆ ਪੂਰੀ ਨਿੱਗਰ ਆਹ ਦੇਖੋ, ਠੀਕ ਆ। ਤੇ 20 ਕੁ ਦਿਨ ਦਾ ਸਮਾਂ ਹਜੇ ਬਾਕੀ ਆ ਸੂਣ ਦੇ ਵਿੱਚ। ਆਹ ਦੇਖੋ ਜੀ, ਠੀਕ ਆ ਜੀ। ਲਿਆਓ ਮੋੜ ਦਈਏ, ਠੀਕ ਆ। ਬਿਲਕੁਲ ਨਵੀਂ ਵੱਛੀ ਆ, ਠੀਕ ਆ ਜੀ। ਜਿੱਦਾਂ ਕਿ ਨਾਰਮਲੀ ਕਈ ਨਾ ਪਸ਼ੂ ਘਰੋਂ ਬਾਹਰ ਬਹੁਤ ਘੱਟ ਨਿਕਲਿਆ ਹੁੰਦਾ, ਤੇ ਠੀਕ ਆ ਜੀ, ਇੱਕ ਵਾਰੀ ਮਾੜਾ ਮੋੜ ਤਾਂ ਪਸ਼ੂ ਨਵਾਂ ਕਰਦਾ ਹੀ ਆ, ਠੀਕ ਆ। ਆਹ ਵੇਖੋ, ਬਾਕੀ ਹੈ ਸੀਲ ਸਾਊ ਆ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੀ ਜਾਓ। ਆਹ ਵੇਖੋ, ਆਹ ਲਓ ਜੀ, ਠੀਕ ਆ। ਕੋਮਲ ਬਾਈ, ਇਹਦਾ ਕੀ ਰਹੂਗਾ ਮੁੱਲ ਫਿਰ ਲੈਣ ਦੇਣ?
ਮੁੱਲ ਸੰਧੂ ਸਾਹਿਬ ਇਹਦਾ 30 ਕਰ ਲਈਏ, 32 ਕਰ ਲਈਏ, ਜੋ ਮਰਜ਼ੀ ਹੋਏ।
ਹਾਂ ਹਾਂ,
ਆਪਾਂ 23,000 ਤੋਂ ਜਸਨ ਹੋਈ ਹੋਣੀ ਹੈ ਜੀ।
23,000 ਦੀ, ਠੀਕ ਆ।
ਹਾਂਜੀ
ਤੇ ਇਕੱਠੀ ਜੋੜੀ ਕੋਈ ਵੀਰ ਪਾ ਲੇ ਫਿਰ ਵੀ ਲੈਸ ਹੋ ਜਾਊਗਾ ਮਾਨਤਾਨ, ਠੀਕ ਆ ਜੀ।
ਹਾਂਜੀ, ਉਹ ਥੋੜਾ ਬਾਲਾ ਹੋ ਜਾਊਗਾ ਜੀ।
ਇਹ ਤਾਂ 23,000, ਉਹਦਾ ਕਿੰਨਾ ਦੱਸਿਆ ਸੀ?
ਹਾਂਜੀ, ਇਹਦਾ 19,000 ਹੈ ਜੀ।
ਇਹ ਤਾਂ 19,000। ਲਓ ਵੀ ਦੋਸਤੋ, ਇਹ ਆ 19,000 ਦੇ ਵਿੱਚ ਆ, ਉਹ 23,000 ਦੇ ਵਿੱਚ ਆ, ਠੀਕ ਆ ਜੀ। 23,000 ਦੀ ਆ ਇਹ, 90 ਬਿਲਕੁਲ 1000 ਦੀ ਜਿਹੜੀ ਆ ਦੋਸਤੋ ਇਹ ਵੱਛੀ ਆ, ਠੀਕ ਆ। ਹੈ ਦੋਨੋਂ ਪਹਿਲਣਾ ਪਹਿਲਣਾ ਨੇ। ਸੌਦਾ ਕਰਨ ਲੱਗਿਆ ਜਿਹੜਾ ਦੋਸਤੋ ਤੁਸੀਂ ਆਪਦੀ ਵਿਚਾਰ ਕਰ ਲਿਓ, ਜੋੜੀ ਪਾਉਣੀ ਆ ਜੋੜੀ ਦਾ ਸੌਦਾ ਕਰ ਲਿਓ, ਠੀਕ ਆ। ਸਿੰਗਲ ਸਿੰਗਲ ਖਰੀਦਣੀ ਆ, ਉਹ ਹਿਸਾਬ ਨਾਲ ਰੇਟ ਵੀ ਦੱਸਿਆ ਗਿਆ। ਤੇ ਕੋਮਲ ਬਾਈ, ਨਾਗਾ ਜਿਹੋ ਸੀ 4, ਠੀਕ ਹੈ ਭਰਾ।
ਹਾਂਜੀ, ਚਾਰ ਨਗ ਹੈ ਜੀ। ਜਿਹੜਾ ਭੈਣ ਭਰਾ ਆਵੇ ਮੱਝਾਂ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਜੀ।
ਬਿਲਕੁਲ ਜੀ ਬਿਲਕੁਲ, ਆਪਾਂ ਹਰ ਵਾਰੀ ਕਹਿੰਦੇ ਆ ਵੀ ਪਸ਼ੂ ਜਿਹੜਾ ਸੋਇਆ ਸੋਇਆ ਤਾਂ ਦੋ ਡੰਗ ਚੁਆਈ ਕਰ ਲਓ।
ਹਾਂਜੀ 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 ਹਾਂਜੀ।
ਤੇ
ਸੰਧੂ ਸਾਹਿਬ ਕੋਈ ਚਾਰ ਡੰਗ ਚੋਈ ਜਾਵੇ, ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਚਵਾਵਾਂਗੇ ਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ, ਆਪਾਂ ਕਹਿੰਦੇ ਨਹੀਂ।
ਤੇ ਕੋਮਲ ਬਾਈ ਨੰਬਰ ਬੋਲ ਦਿਓ ਆਪਣੇ।
ਨੰਬਰ ਆਪਣਾ 73476 ਹੈ ਜੀ, 19822।
ਹਾਂਜੀ, ਠੀਕ ਆ ਜੀ, ਇੱਕੋ ਨੰਬਰ ਹੀ ਹੈ ਨਾ ਆਪਣੇ ਕੋਲ?
ਹਾਂਜੀ ਹਾਂਜੀ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਭਰਾ।
ਹਾਂਜੀ
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਕੋਮਲ, ਠੀਕ ਆ, ਪਸ਼ੂ ਆਪਾਂ ਤੁਹਾਨੂੰ ਚਾਰ ਦਿਖਾਤੇ ਆ। ਨੰਬਰ ਜਿਹੜੇ ਆ ਬਿਲਕੁਲ ਸਕਰੀਨ ਦੇ ਥੱਲੇ ਆਪਾਂ ਚੱਲਦੇ ਕਰ ਦਈਦੇ ਓਨਰ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਗੱਲਬਾਤ ਕਰ ਸਕਦੇ ਜੇ ਵਿਖਾਏ ਗਏ ਪਸ਼ੂਆਂ ਦੀ। ਠੀਕ ਹੈ ਜੀ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।